ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭਾਈ ਭੈਣ ਦੇਖੋਗੇ ਜਾਂ ਦੇਖ ਰਹੇ ਹੋ, ਸੋ ਇਸ ਮੈਸੇਜ ਨੂੰ ਵੱਧ ਤੋਂ ਵੱਧ ਅੱਗੇ ਸਪਰੈਡ ਕਰਿਓ ਕਿ ਕਈ ਦਿਨਾਂ ਤੋਂ ਭਾਰਤੀ ਏਜੰਸੀਆਂ ਦੇ ਜਿਹੜੇ ਟਾਊਟ ਜਾਂ ਕਰਿੰਦੇ ਕਹਿ ਲਓ, ਉਹ ਮੈਸੇਜ ਸਪਰੈਡ ਕਰ ਰਹੇ ਸੀ ਕਿ ਕਿੱਥੇ ਗਏ Khalistan wale, ਰੈਫਰੈਂਡਮ ਵਾਲੇ ਕਿੱਥੇ ਗਏ, ਨਵੰਬਰ ਆ ਗਿਆ। ਲਓ ਬਾਈ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਮੈਦਾਨ ਦੇ ਵਿੱਚ ਯੋਧੇ ਹਾਜ਼ਰ ਨੇ। ਸੋ ਜੋ 18 ਨਵੰਬਰ ਨੂੰ ਪੰਜਾਬ ਦੇ 6:30 ਵਜੇ ਸੋਸ਼ਲ ਮੀਡੀਆ ਤੇ ਇੱਕ ਕਾਨਫਰੰਸ ਚੱਲੂਗੀ ਆਨਲਾਈਨ ਲੰਡਨ ਤੋਂ। ਸੋ ਉਹ ਬਾਈ ਜੀ, ਉਹਦੇ ਵਿੱਚ ਸਾਰੀਆਂ ਡੇਟਾਂ ਤੁਹਾਨੂੰ ਦੱਸੀਆਂ ਜਾਣਗੀਆਂ ਤੇ ਕਿਵੇਂ ਕਿਵੇਂ VOTING ਹੋਣੀ ਆ ਤੇ ਕਿਹੜੇ ਕਿਹੜੇ ਦਿਨ ਨਿਯੁਕਤ ਕੀਤੇ ਗਏ ਨੇ, ਉਹ ਸਾਰਾ ਕੁਝ ਤੁਹਾਨੂੰ ਆਨਲਾਈਨ ਦੱਸਿਆ ਜਾਊਗਾ। ਸੋ ਇਸ ਗੱਲ ਤੋਂ ਭਾਰਤੀ ਜਿਹੜੇ ਟਾਊਟ ਆ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਬਾਈ ਜੀ। ਬਿਲਕੁਲ ਰੈਫਰੈਂਡਮ ਹੋਣਾ ਤੇ ਹੋਣ ਜਾ ਰਿਹਾ ਤੇ ਕਿਸੇ ਵੀ ਗੱਲ ਦੀ ਤੁਸੀਂ ਵਰੀ ਨਾ ਕਰੋ, ਕਿਸੇ ਵੀ ਤਰ੍ਹਾਂ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ। ਸੋ ਇਹ ਜੋ ਕਿਹਾ ਤੇ ਕਰਨਾ ਤੇ ਖਾਲਸੇ ਦਾ ਕੰਮ ਇਹੀ ਆ ਬਾਈ ਜੀ, ਜ਼ੁਲਮ ਨੂੰ ਜੜੋਂ ਪੱਟਣਾ ਤੇ ਜੋ ਕਿਹਾ ਉਹਦੇ ਤੇ ਪੂਰੇ ਉਤਰਨਾ। ਸੋ 18 ਤਰੀਕ ਨੂੰ ਨਹੀਂ ਭੁੱਲਣਾ, 18 ਨਵੰਬਰ ਸ਼ਾਮ ਦਾ ਟਾਈਮ 6:30 ਵਜੇ ਦਾ ਪੰਜਾਬ ਦਾ, ਤੇ ਤੁਸੀਂ ਆਨਲਾਈਨ ਜ਼ਰੂਰ ਇਹ ਸੋਸ਼ਲ ਮੀਡੀਆ ਤੇ ਜਿੱਥੇ ਜਿੱਥੇ ਵੀ ਸਾਡਾ ਨੈਟਵਰਕ ਚੱਲਦਾ ਜਾਂ ਜਿਹੜੀਆਂ ਸਿੱਖ ਫੋਰ ਜਸਟਿਸ ਦੀਆਂ ਸਾਈਟਾਂ ਚੱਲਦੀਆਂ, ਉਹਨਾਂ ਤੇ ਜ਼ਰੂਰ ਤੁਸੀਂ ਜਾਣਾ ਤੇ ਇਹਦੇ ਬਾਰੇ ਜਾਣਕਾਰੀ ਲੈਣੀ ਆ। ਤੇ ਸਾਡੇ ਲੀਗਲ ਐਡਵਾਈਜ਼ਰ ਗੁਰਪਤਵੰਤ ਸਿੰਘ ਪੰਨੂ ਵੱਲੋਂ ਅੱਜ ਸਵੇਰੇ ਹੀ ਇਹ ਐਲਾਨ ਕੀਤਾ ਗਿਆ, ਪੂਰੀ ਜਥੇਬੰਦੀ ਵੱਲੋਂ, ਸਿੱਖ ਫੋਰ ਜਸਟਿਸ ਵੱਲੋਂ ਔਰ ਪੂਰੀ ਸਿੱਖ ਕੌਮ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਬਾਈ ਜੀ, ਆਉਣ ਵਾਲੇ 18 ਨਵੰਬਰ ਨੂੰ ਇਹ ਸਾਰੀਆਂ ਡੇਟਾਂ ਤੇ ਟਾਈਮ ਡਿਕਲੇਅਰ ਕੀਤੇ ਜਾਣਗੇ ਤੇ ਤੁਸੀਂ ਇਹਦੇ ਤੇ ਗੌਰ ਕਰਨੀ ਆ ਤੇ ਵੱਧ ਤੋਂ ਵੱਧ ਚੜ੍ਹ ਕੇ ਆਪਾਂ ਇਹ ਵੋਟਾਂ ਪਾਉਣੀਆਂ ਤੇ ਪਵਾਉਣੀਆਂ ਵਾ। ਸੋ ਜਿਹੜੇ ਭਾਰਤੀ ਦਲਾਲ ਨੇ, ਉਹਨਾਂ ਨੂੰ ਇਹ ਦੁਬਾਰਾ ਫੇਰ ਆਪਾਂ ਚੰਗੀ ਤਰ੍ਹਾਂ ਸੁਣ ਲਓ ਤੁਸੀਂ ਕਿ ਰੈਫਰੈਂਡਮ ਹੋਣਾ ਤੇ ਹੋਣ ਜਾ ਰਿਹਾ। ਪੰਜਾਬ ਨੂੰ ਭਾਰਤੀ ਕਬਜ਼ੇ ਦੇ ਥੱਲਿਓਂ ਆਜ਼ਾਦ ਕਰਾਉਣਾ ਤੇ ਕਰਾ ਕੇ ਹੀ ਦਮ ਲਵਾਂਗੇ ਤੇ ਇਸ ਗੱਲ ਦੀ ਤੁਸੀਂ ਬਿਲਕੁਲ ਟੈਨਸ਼ਨ ਛੱਡ ਦਿਓ। ਸੋ ਮੇਰੇ ਵੀਰੋ, ਖਾਲਿਸਤਾਨ ਜਿੰਦਾਬਾਦ, ਜਿੰਦਾਬਾਦ ਰਹੇਗਾ ਔਰ ਖਾਲਿਸਤਾਨ ਬਣ ਕੇ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।